ਇਸ ਘੋਲ ਤੇ ਅਟਕੀਆਂ ਹੋਈਆਂ ਨੇ। ਤੁਸੀਂ ਸੱਚਮੁੱਚ ਤਾਰੀਫ ਦੇ ਕਾਬਲ ਹੋ ਔਰ ਖਾਸ ਤੌਰ ਤੇ ਬੱਚੀਆਂ ਜਿਹੜੀਆਂ ਛੇ ਮੁਟਿਆਰਾਂ ਗਰਮੀ 'ਚ, ਸਰਦੀ 'ਚ, ਮੀਂਹ 'ਚ ਉਸ ਛੱਤ ਦੇ ਉੱਤੇ ਬੈਠੀਆਂ ਸੀ, ਜਿੱਥੇ 10 ਮਿੰਟ ਬੈਠਣਾ ਵੀ ਔਖਾ ਹੁੰਦਾ ਹੈ, ਬਿਨਾਂ ਪੱਖੇ ਤੋਂ, ਬਿਨਾਂ ਉੱਥੇ ਕੋਈ ਸਹੂਲਤ ਤੋਂ। ਤੇ ਮੈਨੂੰ ਲੱਗਦਾ ਹੈ ਕਿ ਸਾਡੀ ਬਦਕਿਸਮਤੀ ਹੈ, ਮੈਂ ਤੁਹਾਡੇ ਤੋਂ ਉਮਰ 'ਚ ਵੱਡੀ ਹਾਂ, ਕਿ ਅਸੀਂ ਇਹੋ ਜਿਹਾ ਨਿਜ਼ਾਮ ਪੈਦਾ ਨਹੀਂ ਕਰ ਸਕੇ ਕਿ ਅਸੀਂ ਉਹਨਾਂ ਲੋਕਾਂ ਨੂੰ ਅਸੀਂ ਉਹਨਾਂ ਗੱਦੀਆਂ ਤੇ ਨਹੀਂ ਬਿਠਾ ਸਕੇ, ਉਸ ਥਾਂ ਤੇ ਨਹੀਂ ਅਸੀਂ ਚੋਣ ਨਹੀਂ ਕਰ ਸਕੇ ਕਿ ਉਹਨਾਂ ਨੂੰ ਸਾਡਾ ਦਰਦ ਹੋਵੇ। ਮਨੁੱਖ ਦੀ ਮਨੁੱਖ ਵਜੋਂ ਪਹਿਚਾਣ ਤੋਂ ਅਸੀਂ ਬਹੁਤ ਥੱਲੇ ਰਹਿ ਗਏ ਹਾਂ। ਤੇ ਮੈਨੂੰ ਯਾਦ ਹੈ ਕਿ ਕੁਝ ਇਹੋ ਜਿਹੇ ਵੀ ਦੇਸ਼ ਨੇ ਜਿੱਥੇ ਜੇਕਰ ਇੱਕ ਅਧਿਆਪਕ ਕੋਰਟ ਦੇ ਵਿੱਚ ਵੀ ਚਲਾ ਜਾਏ, ਉਹ ਚਲਾਨ ਭਰਨ ਜਾਵੇਗਾ, ਤਾਂ ਜੱਜ ਵੀ ਉੱਠ ਕੇ ਖੜ੍ਹਾ ਹੋ ਜਾਂਦਾ ਹੈ ਕਿ ਇੱਕ ਅਧਿਆਪਕ ਆ, ਇੱਕ ਪ੍ਰੋਫੈਸਰ ਆ, ਅਦਾਲਤ 'ਚ ਆਇਆ ਹੈ, ਤੇ ਉਹ ਸਾਰੇ ਦੇ ਸਾਰੇ ਉਹਦੇ, ਕਹਿ ਲਓ ਕਿ ਰਿਗਾਰਡ ਦੇ ਵਿੱਚ, ਆਦਰ ਦੇ ਵਿੱਚ ਉੱਠ ਕੇ ਖੜ੍ਹੇ ਹੋ ਜਾਂਦੇ ਆ। ਸੋ ਅਧਿਆਪਕ ਜਿਹੜਾ ਉਹ ਬਹੁਤ, ਮੈਂ ਕਹਿੰਦੀ ਹਾਂ ਕਿ ਇੱਕ ਪਾਰਸ ਆ ਜਿਹੜਾ ਲੋਹੇ ਨੂੰ, ਸਾਡੇ ਵਿਦਿਆਰਥੀਆਂ ਨੂੰ ਸੋਨੇ 'ਚ ਬਦਲਦਾ ਹੈ। ਤੇ ਜੇਕਰ ਉਹਨੂੰ ਵੀ ਇਸ ਤਰ੍ਹਾਂ ਬੈਠ ਕੇ ਇੰਨੀ ਗਰਮੀ ਦੇ ਵਿੱਚ ਆਪਣੇ ਹੀ ਕਾਲਜਾਂ ਤੋਂ ਛੱਡ ਕੇ, ਆਪਣੇ ਘਰਾਂ ਨੂੰ ਛੱਡ ਕੇ, ਇਸ ਵੇਲੇ ਕਾਲਜਾਂ ਦੇ ਵਿੱਚ, ਕਹਿ ਲਓ ਕਿ ਐਡਮਿਸ਼ਨਸ ਦਾ ਸਮਾਂ ਆ, ਤੇ ਉਹ ਐਡਮਿਸ਼ਨ ਜਦ ਤੱਕ ਕਾਲਜਾਂ ਦੇ ਵਿੱਚ ਨਹੀਂ ਹੋਊਗੀ, ਕਿਉਂਕਿ ਸਾਰੇ ਕਾਂਸਟੀਚੁਐਂਟ ਕਾਲਜ 13 ਦੇ 13 ਸਾਡੇ ਪੇਂਡੂ ਇਲਾਕਿਆਂ ਦੇ ਵਿੱਚ ਨੇ, ਤੇ ਜੇਕਰ ਉੱਥੇ ਐਡਮਿਸ਼ਨ ਨਹੀਂ ਹੁੰਦੀ ਤਾਂ ਇਸ ਪੰਜਾਬੀ ਯੂਨੀਵਰਸਿਟੀ ਨੂੰ ਆਰਥਿਕ ਤੌਰ ਤੇ ਕਿੰਨਾ ਘਾਟਾ ਪਊਗਾ। ਸੋ ਇਸ ਵੇਲੇ ਉਹਨਾਂ ਵਿਦਿਆਰਥੀਆਂ ਦਾ ਵੀ ਨੁਕਸਾਨ ਹੋ ਰਿਹਾ, ਜਿਹੜੇ ਵਿਦਿਆਰਥੀ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਨ ਦੇ ਲਈ ਤੁਰੇ ਫਿਰਦੇ ਆ, ਧੱਕੇ ਖਾਂਦੇ ਆ। ਮੈਨੂੰ ਪਤਾ ਹੈ ਕਿ ਕਿਉਂਕਿ ਮੈਂ ਐਜੂਕੇਸ਼ਨ ਦੇ ਨਾਲ ਹੀ 2011 ਤੋਂ ਸੰਬੰਧਿਤ ਹਾਂ, ਔਰ ਮੈਨੂੰ ਇਹ ਵੀ ਹੈਗਾ ਕਿ ਜਦੋਂ ਰਵੀ ਸਿੱਧੂ ਵੇਲੇ ਭਰਤੀਆਂ ਹੋਈਆਂ ਸੀ ਤੇ ਉਹ ਕਲੈਸ਼ ਹੋ ਗਈਆਂ ਸੀ, ਮੈਂ ਉਸ ਵੇਲੇ ਵੀ ਇੱਕ ਕੈਂਡੀਡੇਟ ਵਜੋਂ ਉੱਥੇ ਸੀ, ਮੇਰੀ ਸਿਲੈਕਸ਼ਨ ਹੋ ਗਈ ਸੀ, ਸਿਰਫ ਮੈਡੀਕਲ ਰਹਿ ਗਿਆ ਸੀ ਤੇ ਜੁਆਇਨ ਹੋਣਾ ਰਹਿ ਗਿਆ ਸੀ। ਤਾਂ ਉਸ ਤੋਂ ਬਾਅਦ ਫੇਰ ਅਸੀਂ ਜਿਹੜੇ ਕਹਿ ਲਓ ਕਿ ਧੱਕੇ ਧੋੜੇ ਖਾਂਦੇ ਰਹੇ ਔਰ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਤਰਾਸਦੀ ਆ ਕਿ ਹਾਇਰ ਐਜੂਕੇਸ਼ਨ ਦੇ ਵਿੱਚ ਕੋਈ ਪੋਸਟਾਂ ਨਹੀਂ ਭਰੀਆਂ ਗਈਆਂ। ਹੁਣ ਇੱਥੋਂ ਤੱਕ ਦੇਖੋ ਤੁਸੀਂ, ਸਾਡਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆ, ਉਹਦੇ ਵਿੱਚ ਇਸ ਵੇਲੇ ਚੇਅਰਮੈਨ ਨਹੀਂ ਹੈ, ਉਹ ਰਿਜ਼ਾਈਨ ਕਰ ਗਏ। ਤੇ ਜਿਹੜੀ ਸਾਡੀ ਸਿੱਖਿਆ ਆ, ਪੰਜਾਬ ਦੀਆਂ 13 ਯੂਨੀਵਰਸਿਟੀਆਂ ਨੇ ਜਿਨ੍ਹਾਂ ਦੇ ਵਿੱਚ ਕਿਤੇ ਵੀ ਵਾਈਸ ਚਾਂਸਲਰ ਨਹੀਂ ਹੈ, ਰੈਗੂਲਰ ਵਾਈਸ ਚਾਂਸਲਰ ਨਹੀਂ ਹੈ। ਤਾਂ ਕਹਿ ਲਓ ਕਿ ਸਾਡੀ ਉੱਚ ਸਿੱਖਿਆ ਦਾ ਜਿਹੜਾ ਇਸ ਵੇਲੇ ਬਹੁਤ ਬੁਰਾ ਹਾਲ ਆ। ਔਰ ਮੈਨੂੰ ਇਹ ਵੀ, ਮੈਂ ਤਜਰਬੇ ਤੋਂ ਇਹ ਗੱਲ ਕਰ ਰਹੀ ਹਾਂ ਕਿ ਜਦੋਂ ਅਸੀਂ ਗੈਸਟ ਫੈਕਲਟੀ, ਵੈਸੇ ਤੁਸੀਂ ਕਦੇ ਸੁਣਿਓ ਨਵਜੀਤ ਹੋਰਾਂ ਤੋਂ, ਸੁਖਵਿੰਦਰ ਮੈਡਮ ਤੋਂ, ਕਦੇ ਇਹ ਗੱਲ ਜ਼ਰੂਰ ਵੇਖਿਓ ਕਿ ਜਦੋਂ ਮੈਂ ਐਜ਼ ਪ੍ਰਿੰਸੀਪਲ ਕੰਮ ਕਰਦੀ ਸੀ ਤਾਂ ਸਾਡੇ ਰੈਗੂਲਰ ਜਾਂ ਕੰਟਰੈਕਟ ਜਾਂ ਗੈਸਟ ਫੈਕਲਟੀ ਨੂੰ ਇੱਕੋ ਜਿੰਨਾ ਸਨਮਾਨ ਮਿਲਦਾ ਸੀ, ਕੋਈ ਵੱਖਰਾ ਰਜਿਸਟਰ ਨਹੀਂ ਸੀ ਲੱਗਾ ਹੁੰਦਾ ਤੇ ਸਾਰਿਆਂ ਨੂੰ ਮਤਲਬ ਇੱਕ ਅਧਿਆਪਕ ਵਜੋਂ ਜਿਹੜਾ ਮਾਨ ਸਨਮਾਨ ਆ ਉਹ ਦੇਣਾ ਬਣਦਾ ਆ, ਚਾਹੇ ਉਹ ਗੈਸਟ ਫੈਕਲਟੀ ਆ ਜਾਂ ਕੰਟਰੈਕਟ ਆ ਜਾਂ ਰੈਗੂਲਰ ਆ। ਸੋ ਮੇਰੀ ਇਹੋ ਜਿਹੀ ਧਾਰਨਾ ਰਹੀ ਆ, ਮੇਬੀ ਮੈਂ ਲਿਖਦੀ ਆ ਤਾਂ ਮੈਨੂੰ ਇਹ ਦਰਦ ਜਿਹੜਾ ਹਮੇਸ਼ਾ ਮਹਿਸੂਸ ਹੁੰਦਾ। ਤੇ ਜਿੱਥੋਂ ਤੱਕ ਆਪਾਂ ਜਦੋਂ ਤੁਹਾਡੀਆਂ ਸਿਲੈਕਸ਼ਨਸ ਹੋਈਆਂ ਨੇ, ਕਿਉਂਕਿ ਮੈਂ ਆਪ ਵਿੱਚ ਬੈਠੀ ਹੁੰਦੀ ਸੀ, ਮੈਨੂੰ ਯਾਦ ਹੈ ਇੱਕ ਵਾਰੀ ਕੰਸਟੀਚਿਊਂਟ ਦੇ ਕਾਲਜ ਦੇ ਕ੍ਰਿਸ਼ਨਜੀਤ ਮੈਡਮ ਹੁੰਦੇ ਸੀ ਡਾਇਰੈਕਟਰ। ਸੋ ਪੂਰੇ ਰੈਗੂਲਰ ਪਰਫਾਰਮਾ ਭਰ ਕੇ, ਸਾਰੀਆਂ ਪਰਮਿਸ਼ਨਸ ਲੈ ਕੇ ਤੁਹਾਡੀਆਂ ਭਰਤੀਆਂ ਹੋਈਆਂ ਨੇ ਤੇ ਇਹ ਤਾਂ ਕੋਈ ਮੁੱਦਾ ਹੀ ਨਹੀਂਗਾ ਅਨਨੈਸੈਸਰੀ ਜਿਹੜਾ ਕ੍ਰੀਏਟ ਕੀਤਾ ਗਿਆ। ਤਾਂ ਦੂਸਰੀ ਗੱਲ, ਮੈਨੂੰ ਇਹ ਲੱਗਦਾ ਕਿ ਸ਼ਾਇਦ ਤੁਹਾਡੇ ਜਿਹੜੇ, ਮੈਂ ਹੁਣ ਇਹ ਨਹੀਂ ਕਹਿ ਸਕਦੀ ਕਿ ਗਲਤੀ ਕਿੱਥੇ ਆ, ਸਾਡੀ ਡਿਊਟੀ ਬਣਦੀ ਹੁੰਦੀ as a registrar, as director ਜਾਂ ਐਜ਼ ਕਹਿ ਲਓ ਕਿ ਅਕੈਡਮਿਕਸ ਦੇ ਜਿਹੜੇ ਹੈਗੇ ਨੇ ਡੀਨ ਅਕੈਡਮਿਕਸ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹ ਸਹੀ ਤੱਥਾਂ ਦੇ ਸਮੇਤ ਵਾਈਸ ਚਾਂਸਲਰ ਸਾਹਿਬ ਕੋਲੇ ਚੀਜ਼ਾਂ ਨੂੰ ਲੈ ਕੇ। ਤੇ ਇਹ ਤੇ ਕੋਈ ਗੱਲ ਹੀ ਨਹੀਂ ਸੀ, ਇੱਥੇ ਕੋਈ ਬ੍ਰੇਕ ਨਹੀਂ ਸੀ, ਕੋਈ ਪਰਮਿਸ਼ਨ ਦਾ ਰੌਲਾ ਨਹੀਂ ਸੀਗਾ ਤੇ ਇਹ ਤਾਂ ਅਨਨੈਸੈਸਰੀ ਕ੍ਰੀਏਟ ਹੋ ਗਿਆ ਜਾਂ ਕਰ ਦਿੱਤਾ ਗਿਆ ਜਾਂ ਮੇਬੀ ਕਿਸੇ ਦੀ ਇਲ will ਹੋਵੇ। ਸੋ ਮੈਨੂੰ ਲੱਗਦਾ ਜੇ ਮੁੱਦਾ ਸਹੀ ਤਰ੍ਹਾਂ ਨਾਲ ਵਾਈਸ ਚਾਂਸਲਰ ਸਾਹਿਬ ਕੋਲ ਪੇਸ਼ ਹੋਊਗਾ, ਸ਼ਾਇਦ ਹੁਣ ਤੱਕ ਤਾਂ ਉਹ ਪਹੁੰਚ ਵੀ ਗਿਆ ਹੋਊਗਾ ਤੇ ਮੈਨੂੰ ਉਮੀਦ ਆ ਕਿ ਹੁਣ ਬਹੁਤ ਛੇਤੀ, ਮੈਨੂੰ ਤਾਂ ਲੱਗਦਾ ਸੀ ਅੱਜ ਮੈਂ ਜਦੋਂ ਤੱਕ ਤੁਹਾਡੇ ਕੋਲੇ ਆਉਣਾ, ਉਦੋਂ ਤੱਕ ਮੈਂ ਇਹ ਕਹਿਣਾ ਕਿ ਵਧਾਈ ਤੁਹਾਨੂੰ ਵੀ ਮੁੱਦਾ ਹੱਲ ਹੋ ਗਿਆ ਹੈ ਨਾ। ਪਰ ਚਲੋ, ਪਰਮਾਤਮਾ ਕਰੇ ਇਹ ਛੇਤੀ ਹੱਲ ਹੋ ਜਾਏ। ਤੇ ਕਿਉਂਕਿ ਅਸੀਂ ਨੁਮਾਇੰਦਗੀ ਕਰਦੇ ਹਾਂ ਲੇਖਕ ਵਰਗ ਦੀ, ਲਿਖਦੀ ਹਾਂ ਮੈਂ ਕਹਾਣੀਆਂ, ਕਵਿਤਾਵਾਂ ਤੇ ਐਜੂਕੇਸ਼ਨ ਨਾਲ ਬੜੇ ਲੰਬੇ ਸਮੇਂ ਤੋਂ ਮੈਂ ਜੁੜੀ ਹੋਈ ਹਾਂ, ਤਾਂ ਮੈਂ ਇਹ ਸਾਰੇ ਮਸਲਿਆਂ ਨੂੰ ਬਹੁਤ ਡੂੰਘਿਆਈ ਨਾਲ ਜਾਂ ਕਹਿ ਲਓ ਕਿ ਉੱਥੋਂ ਸਮਝਦੀ ਹਾਂ। ਜਦੋਂ ਅਸੀਂ ਵੀ 11 ਦੇ ਵਿੱਚ ਐਜ਼ ਰੈਗੂਲਰ ਆਏ ਹਾਂ ਯੂਨੀਵਰਸਿਟੀ ਕਾਲਜ ਚੁੰਨੀ ਕਲਾਂ ਦੇ ਵਿੱਚ, ਤਾਂ ਉਦੋਂ ਇਹ ਨਹੀਂ ਸੀ ਪਤਾ ਕਿ ਰੈਗੂਲਰ ਪੋਸਟ ਆ। ਅਸੀਂ ਤਾਂ ਇੰਟਰਵਿਊ ਦੇ ਦਿੱਤੀ, ਬਾਅਦ ਚ ਪਤਾ ਲੱਗਾ ਕਿ ਰੈਗੂਲਰ ਆ। ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਇਸੇ ਤਰ੍ਹਾਂ ਵਾਹਿਗੁਰੂ ਕਰੇ, ਹੁਣ ਤਾਂ ਮੈਨੂੰ ਲੱਗਦਾ ਉਹਦੇ ਤੇ ਹੀ ਆਸ ਹੈ, ਕਿਉਂਕਿ ਸਾਡੇ ਪ੍ਰਸ਼ਾਸਨ ਕੋਲੇ ਤਾਂ ਇੰਨੀ ਦਰਦਮੰਦ ਦਿਲ ਹੀ ਨਹੀਂ ਹੈਗਾ। ਜੇ ਭਗਵੰਤ ਮਾਨ ਜੀ ਕਿਤੇ ਸੁਣਦੇ ਹੋਣ ਜਾਂ ਸਾਡੇ ਐਜੂਕੇਸ਼ਨ ਮਿਨਿਸਟਰ ਸੁਣਦੇ ਹੋਣ, ਮੁੱਦਾ ਕੁਝ ਵੀ ਨਹੀਂ ਹੈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਕਾਲਜਾਂ ਦੇ ਵਿੱਚ ਲੱਗੇ ਹੋਏ ਹੋ, ਬਹੁਤ ਥੋੜ੍ਹੀ ਤਨਖਾਹ ਤੇ। ਉਹ ਇੱਕ ਰੈਗੂਲਰ ਅਧਿਆਪਕ ਕਿੰਨੇ ਪੈਸੇ ਲੈ ਰਿਹਾ ਤੇ ਸ਼ਾਨ ਨਾਲ ਰਹਿ ਰਿਹਾ ਤੇ ਤੁਸੀਂ ਵੱਧ ਕੰਮ ਕਰਦੇ ਹੋ, ਹਰ ਕੰਮ ਤੁਹਾਡੇ ਉੱਤੇ ਥੋਪ ਦਿੱਤਾ ਜਾਂਦਾ ਜਾਂ ਸੌਂਪ ਦਿੱਤਾ ਜਾਂਦਾ। ਸੋ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਹੀ, ਵਾਹਿਗੁਰੂ ਕਰੇ ਜਾਂ ਮੇਰੇ ਕੋਲ ਕਿਤੇ ਉਹਦੀ ਕਲਮ ਆ ਜਾਏ ਥੋੜ੍ਹੇ ਦਿਨਾਂ ਲਈ ਤੇ ਮੈਂ ਆਖਾਂ ਕਿ ਸਾਰਿਆਂ ਨੂੰ ਰੈਗੂਲਰ ਕਰ ਦਿਓ ਇਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਨੇ, ਕਿਉਂਕਿ ਜੇ ਤੁਸੀਂ ਅਸ਼ਾਂਤ ਹੋ, ਜੇ ਤੁਹਾਡਾ ਮਨ ਦੁਖੀ ਆ, ਤਾਂ ਅਸੀਂ ਪੜ੍ਹਾਵਾਂਗੇ ਕੀ ਜਾ ਕੇ?
ਜੇ ਸਾਡਾ ਪਰਿਵਾਰ ਪਰੇਸ਼ਾਨ ਆ ਜਾਂ ਸਾਡਾ ਮਨ ਅਸ਼ਾਂਤ ਆ, ਤਾਂ ਵਿਦਿਆਰਥੀਆਂ ਨੂੰ ਅਸੀਂ ਕੀ ਪੜ੍ਹਾਵਾਂਗੇ? ਸੋ ਮੈਨੂੰ ਲੱਗਦਾ ਕਿ ਸਰਕਾਰਾਂ ਦੀ ਜਾਂ ਜਿਹੜੇ ਸਾਡੇ ਵਿੱਦਿਅਕ ਅਦਾਰੇ ਨੇ, ਉਹਨਾਂ ਦੀ ਇਹ ਪਹਿਲੇ ਨੰਬਰ ਦੇ ਉੱਤੇ ਹੋਣੀ ਚਾਹੀਦੀ ਆ, ਪ੍ਰਾਇਓਰਟੀ ਹੋਣੀ ਚਾਹੀਦੀ ਆ ਕਿ ਅਸੀਂ ਆਪਣਾ ਵਿੱਦਿਅਕ ਢਾਂਚਾ ਬਹੁਤ ਵਧੀਆ ਕਰੀਏ, ਤਾਂ ਕਿ ਸਾਡੇ ਨਿਆਣੇ ਜਿਹੜੇ ਨੇ ਉਹ ਪੜ੍ਹ ਲਿਖ ਕੇ ਵਧੀਆ ਨੌਕਰੀਆਂ ਤੇ ਲੱਗਣ। ਸਗੋਂ ਹੁਣ ਇਸ ਸਾਲ ਤਾਂ ਸਾਡੇ ਬੱਚੇ ਆਈਲੈਟਸ ਵਗੈਰਾ ਵਾਲੇ ਪਾਸੇ ਨਹੀਂ ਸੀ ਜਾ ਰਹੇ, ਤੇ ਕਾਲਜਾਂ ਦੇ ਵਿੱਚ ਮੈਨੂੰ ਪਤਾ ਮੂਣਕ ਦੇ ਵਰਗੇ ਕਾਲਜ ਜਾਂ ਬਹਾਦਰਪੁਰ ਵਰਗੇ ਕਾਲਜ 'ਚ ਤਾਂ ਵਾਰੀ ਨਹੀਂ ਆਉਂਦੀ, ਬੱਚਿਆਂ ਨੂੰ ਰੋਕਣਾ ਪੈਂਦਾ। ਤੇ ਉੱਥੇ ਮੈਨੂੰ ਲੱਗਦਾ ਇੱਕ ਜਾਂ ਦੋ ਰੈਗੂਲਰ ਅਧਿਆਪਕ ਆ, ਬਾਕੀ ਸਾਰੇ ਗੈਸਟ ਫੈਕਲਟੀ ਆ। ਸੋ ਮੇਰੀ ਦਰਖਾਸਤ ਆ ਵੀਸੀ ਸਾਹਿਬ ਨੂੰ ਤੇ ਸਾਡੇ ਰਜਿਸਟਰਾਰ ਨੂੰ ਔਰ ਸਾਡੇ ਡੀਨ ਅਕੈਡਮਿਕਸ ਨੂੰ ਕਿ ਇਸ ਮੁੱਦੇ ਨੂੰ ਔਰ ਭਗਵੰਤ ਮਾਨ ਜੀ ਨੂੰ ਵੀ ਕਿ ਇਸ ਮੁੱਦੇ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤੇ ਜਿਹੜੇ ਮੇਰੇ ਭੈਣ ਭਰਾ ਇੱਥੇ ਇੰਨੀ ਤਕਲੀਫ ਝੱਲ ਰਹੇ ਨੇ ਤੇ ਸਾਡੇ ਵਿਦਿਆਰਥੀ ਜਿਹੜੇ ਯੂਨੀਵਰਸਿਟੀ ਦੇ ਵਿੱਚ, ਉੱਥੇ ਕਾਲਜਾਂ ਦੇ ਵਿੱਚ ਬੈਠੇ ਇਸ ਵੇਲੇ ਤਕਲੀਫ ਝੱਲ ਰਹੇ ਨੇ, ਉਹ ਸਾਰੇ ਦੇ ਸਾਰੇ ਆਪਣੀ ਪੜ੍ਹਾਈ ਸ਼ੁਰੂ ਕਰ ਸਕਣ, ਕਿਉਂਕਿ ਸੈਸ਼ਨ ਜਿਹੜਾ ਵਾ ਸ਼ੁਰੂ ਹੋ ਚੁੱਕਾ ਤਾਂ ਸਮੈਸਟਰ ਦੇ ਐਗਜ਼ਾਮ ਵੀ ਬਹੁਤ ਛੇਤੀ ਆਉਣੇ ਆ। ਤੇ ਜਦੋਂ ਤੁਸੀਂ ਵਾਪਸ ਕਾਲਜਾਂ ਦੇ ਵਿੱਚ ਜਾਓਗੇ, ਐਡਮਿਸ਼ਨਸ ਹੋਣਗੀਆਂ, ਤਾਂ ਉਹਦਾ ਫਾਇਦਾ ਸਾਡੀ ਯੂਨੀਵਰਸਿਟੀ ਨੂੰ ਆਰਥਿਕ ਤੌਰ ਤੇ ਪਏਗਾ। ਸੋ ਮੇਰੀ ਦਰਖਾਸਤ ਆ, ਪੁਰਜ਼ੋਰ ਅਪੀਲ ਆ ਵਾਈਸ ਚਾਂਸਲਰ ਸਾਹਿਬ ਨੂੰ ਤੇ ਹੋਰਾਂ ਨੂੰ ਵੀ ਕਿ ਇਸ ਮੁੱਦੇ ਨੂੰ ਛੇਤੀ ਤੋਂ ਛੇਤੀ ਨਿਪਟਾਇਆ ਜਾਵੇ। ਬਹੁਤ ਬਹੁਤ ਸ਼ੁਕਰੀਆ।